ਭਾਜੀ ਕੁਐਸਚਨ
ਦੇਖੋ, ਅੱਜ ਐਮਐਲਏ ਗੁਰਪ੍ਰੀਤ ਗੋਗੀ ਜੀ ਦੇ ਅੰਤਮ ਅਰਦਾਸ ਵਿੱਚ ਸ਼ਾਮਲ ਹੋਏ ਹਾਂ। ਦੁੱਖ ਦੀ ਘੜੀ 'ਚ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ। ਸੋ ਜਿਹੜਾ ਬੇਵਕਤੀ ਵਿਛੋੜਾ ਸਾਨੂੰ ਗੋਗੀ ਜੀ ਦੇ ਕੇ ਗਏ ਨੇ, ਬਹੁਤ ਦੁਖਦਾਈ ਹੈ, ਝੱਲਿਆ ਨਹੀਂ ਜਾਂਦਾ, ਨਾ ਯਕੀਨ ਆਉਂਦਾ ਕਿ ਗੋਗੀ ਜੀ ਨਹੀਂ ਰਹੇ। ਪਰ ਪਰਿਵਾਰ ਦਾ ਨਾਲ ਜਿਹੜਾ ਦੁੱਖ ਸਾਂਝਾ ਕੀਤਾ ਹੈ, ਮਾਲਕ ਦਾ ਭਾਣਾ ਹੈ, ਮੰਨਣਾ ਪੈਂਦਾ ਜੀ। ਸੋ ਮਾਲਕ ਅੱਗੇ ਅਰਦਾਸ ਕੀਤੀ ਹੈ ਕਿ ਗੋਜ- ਗੋਗੀ ਜੀ ਨੂੰ ਚਰਨਾਂ 'ਚ ਸਥਾਨ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਧੰਨਵਾਦ।
ਠੀਕ ਹੈ, thank you, ਧੰਨਵਾਦ। ਕੋਈ ਗੱਲ ਨਹੀਂ।
ਉਹ ਲੋਕਾਂ ਦਾ ਧੰਨਵਾਦ ਕਰਦਾ, ਲੋਕਾਂ
ਬੋਲਿਆ ਜਾਣਾ ਹੀ ਨਹੀਂ, ਬੋਲਿਆ ਨਹੀਂ ਜਾਣਾ। ਬਸ ਠੀਕ ਹੈ ਜੀ, ਹੋਰ ਗੌਰਵ ਕਰ ਲਾ ਪਿੱਛੇ। ਧੰਨਵਾਦ ਪਰਿਵਾਰ ਵੱਲੋਂ ਭੈਣ ਜੀ, ਧੰਨਵਾਦ।
ਮੈਡਮ, ਮਾੜਾ ਜਿਹਾ ਲੋਕਾਂ ਦਾ ਬਸ ਬੇਟਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ ਨਹੀਂ ਨਹੀਂ, ਨਾਲ ਗਾਓ।
ਬਹੁਤ ਅ, ਖੁਸ਼ਦਿਲ ਮਿਜ਼ਾਜ ਦੇ ਸੀਗੇ, ਦਲੇਰ ਸੀਗੇ, ਲੋਕਾਂ ਦੀ ਗੱਲ ਅ, ਕਰਨ ਵਾਲੇ ਸੀਗੇ। ਸੋ ਜਦੋਂ ਇਹੋ ਜਿਹਾ ਸਾਥੀ ਜਾਂਦਾ ਹੈ ਤੇ ਮੈਂ ਸਮਝਦਾ ਕਿ ਪੂਰੀ ਦੀ ਪੂਰੀ ਸਟੇਟ ਨੂੰ ਘਾਟਾ ਜਿਹੜਾ ਬਹੁਤ ਵੱਡਾ ਪੈਂਦਾ ਹੈ।
ਜੀ ਸਰ, ਕਿਤੇ ਪਾਰਟੀ ਪੱਧਰ ਤੇ ਕੋਈ ਉਹਨਾਂ ਦੇ ਸਮਾਰਕ ਨੂੰ ਲੈ ਕੇ ਕੁਝ ਗੱਲ ਆ ਰਹੀ ਹੈ?
ਹਾਂ, ਉਹ ਕੋਈ ਗੱਲ ਨਹੀਂ, ਜੋ ਪਰਿਵਾਰ ਨਾਲ ਗੱਲ ਕਰਾਂਗੇ। ਅੱਜ ਤਾਂ ਇਹ ਸਿਰਫ ਦੁੱਖ ਸਾਂਝਾ ਕਰਨ ਲਈ ਆਇਆ। ਉਹ ਪਰਿਵਾਰ ਨਾਲ ਗੱਲ ਕਰਾਂਗੇ, ਲੀਡਰਸ਼ਿਪ ਨਾਲ ਗੱਲ ਕਰਾਂਗੇ, ਜਿਵੇਂ ਸਾਰੇ ਸਾਥੀ ਚਾਹਣਗੇ ਉਵੇਂ ਹੀ ਹੋਊਗਾ।
ਕਿਹਾ ਜਾ ਰਿਹਾ ਸਰ, ਕੁਝ ਉਹਨਾਂ ਦੇ ਰਹਿੰਦੇ ਅਧੂਰੇ ਪ੍ਰੋਜੈਕਟ ਨੇ, ਉਹਨੂੰ ਲੈ ਕੇ ਵੀ?
ਉਹ ਤਾਂ ਉਹ ਤਾਂ ਅ, ਵੈਸੇ ਹੀ ਸਰਕਾਰ ਦੀ ਡਿਊਟੀ ਬਣਦੀ ਹੈ ਜੀ। ਉਹ ਆਪਦੇ ਹਲਕੇ ਦੇ ਕੰਮਾਂ ਦੇ ਲਈ ਬੜੇ ਵਚਨਬੱਧ ਸੀਗੇ ਔਰ ਗਾਹੇ ਬਗਾਹੇ ਉਹ ਅ, ਮਸਲੇ, ਇਸ਼ੂਜ਼ ਉਠਾਉਂਦੇ ਰਹੇ- ਅ, ਰਹਿੰਦੇ ਨੇ ਅ, ਰਹਿੰਦੇ ਸੀ- ਸੀਗੇ ਤੇ ਜਿਹੜੇ ਵੀ ਉਹਨਾਂ ਦੇ ਡ੍ਰੀਮ ਪ੍ਰੋਜੈਕਟ ਸੀਗੇ, ਜਿਹੜੇ ਵੀ ਉਹ ਕੰਮ ਅਧੂਰੇ ਛੱਡ ਗਏ ਨੇ, ਉਹਨਾਂ ਨੂੰ ਆਪਾਂ ਸਾਰੇ ਰਲ ਮਿਲ ਕੇ, ਅਸੀਂ ਸਾਰੇ ਰਲ ਮਿਲ ਕੇ ਉਹਨੂੰ ਪੂਰਾ ਕਰਾਂਗੇ।
ਕਾਫੀ ਜ਼ਿਆਦਾ ਨੇੜਤਾ ਸੀ ਕਹਿੰਦੇ ਤੁਹਾਡੇ ਨਾਲ ਵੀ ਕਾਫੀ ਜ਼ਿਆਦਾ ਜਿਹੜਾ
ਮੇਰੇ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ ਜੀ। ਰੈਗੂਲਰ ਬੇਸਿਸ ਦੇ ਉੱਪਰ ਅਸੀਂ ਮਿਲਦੇ ਰਹਿੰਦੇ ਸੀਗੇ, ਕਿਉਂਕਿ ਇਹੋ ਜਿਹਾ ਖੁਸ਼ਦਿਲ, ਸਾਫ ਸੁਥਰੀ ਗੱਲ ਕਰਨ ਵਾਲਾ ਦਲੇਰ ਵਿਅਕਤੀ ਹੈ ਜਿਹੜਾ, ਉਹ ਬਹੁਤ ਨਿਵੇਕਲੇ ਹੁੰਦੇ ਨੇ, ਬਹੁਤ ਥੋੜ੍ਹੇ ਮਿਲਦੇ ਨੇ। ਮੇਰੇ ਯਾਦ ਹੈ ਅ, ਉਹਨਾਂ ਦੇ ਚਲਾਣੇ ਤੋਂ ਵੀ ਅ, ਦੋ ਦਿਨ ਪਹਿਲਾਂ ਲਗਾਤਾਰ ਦੋ ਦਿਨ ਅ, ਗੋਗੀ ਜੀ, ਬੱਗ- ਬੱਗਾ ਜੀ, ਪੱਪੀ ਜੀ, ਇਹ ਮੇਰੇ ਕੋਲ ਅ, ਆਉਂਦੇ ਰਹੇ। ਇਸ ਤਕਰੀਬਨ ਪੰਜ ਪੰਜ ਛੇ ਛੇ ਘੰਟੇ ਅਸੀਂ ਬੈਠਦੇ ਸੀਗੇ, ਪੋਲੀਟੀਕਲ ਗੱਲਾਂ ਬਾਤਾਂ ਕਰਦੇ ਸੀਗੇ, ਸਾਰੇ ਕੰਮਾਂ ਕਾਰਾਂ ਦੀ ਪਲੈਨਿੰਗ ਕਰਦੇ ਸੀਗੇ, ਕਾਰਪੋਰੇਸ਼ਨ ਦੀ ਇਲੈਕਸ਼ਨ ਦੀ ਪਲੈਨਿੰਗ ਕਰਦੇ ਸੀਗੇ ਤੇ ਬੜਾ ਬੜਾ ਵਧੀਆ ਮਾਹੌਲ ਦੇ ਵਿੱਚ, ਔਰ ਕਦੇ ਵੀ ਨਹੀਂ ਉਹਨਾਂ ਦੇ ਮ, ਅ, ਦਿਲ ਦਿਮਾਗ ਤੇ ਕਦੇ ਮੱਥੇ ਤੇ ਇਹੋ ਜਿਹਾ ਸ਼ਿਕਨ ਨਹੀਂ ਨਹੀਂ ਲੱਗਦਾ ਸੀਗਾ ਕਿ ਅ, ਇਹੋ ਜਿਹਾ ਭਾਣਾ ਜਿਹੜਾ ਅ, ਉਹ ਵਾਪਰ ਜਾਏਗਾ। ਸੋ ਬਹੁਤ ਵੱਡਾ ਘਾਟਾ ਜਿਹੜਾ ਜੀ ਉਹ ਆਪਾਂ ਸਾਰਿਆਂ ਨੂੰ ਪਿਆ।
ਧੰਨਵਾਦ।
ਹਾਂਜੀ, ਦੁੱਖ ਸਾਂਝਾ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਤੁਹਾਡਾ ਵੀ ਸਾਥੀ ਸੀ, ਮੇਰਾ ਵੀ ਸਾਥੀ ਸੀ।
ਜੀ ਜੀ ਨਹੀਂ, ਆਖਰੀ ਜਦੋਂ ਮਿਲੇ ਸੀਗੇ, ਜਿਸ ਦਿਨ ਹੋਏ, ਇੱਕ ਦਿਨ ਪਹਿਲਾਂ ਤੁਸੀਂ ਇਕੱਠੇ ਸੀ, ਸੀਂਚੀਆ ਸਾਹਿਬ ਕੋਲ ਵੀ ਗਏ ਸੀਗੇ, ਤੁਸੀਂ ਇਕੱਠੇ ਸੀ ਕਾਫੀ ਇੱਕ ਦਿਨ ਪਹਿਲੇ ਤੋਂ।
ਦੇਖੋ, ਲੁਧਿਆਣੇ ਦੀ ਔਰ ਆਪਣੇ ਹਲਕੇ ਦੇ ਲੋਕਾਂ ਦੀ ਸੇਵਾ ਨੂੰ ਪਰਨਾਇਆ ਹੋਇਆ ਐਮਐਲਏ ਸੀ। ਬਹੁਤ ਵਧੀਆ ਇਨਸਾਨ ਸੀ, ਬੜਾ ਵਧੀਆ ਭਰਾ ਸੀ। ਸੋ ਪਰਮਾਤਮਾ ਨੇ ਨਹੀਂ ਚਾਹਿਆ ਵੀ ਉਹਦੀ ਹੋਰ ਸੇਵਾ ਕਰੇ, ਲੇਕਿਨ ਉਹਨੇ ਜਿੰਨੀ ਸੇਵਾ ਕੀਤੀ ਕਮਾਲ ਦੀ ਕੀਤੀ। ਜਿੰਨੀ ਜ਼ਿੰਦਗੀ ਜਿਉਇਆ ਕਮਾਲ ਦੀ ਜ਼ਿੰਦਗੀ ਜਿਉਇਆ।
ਸਰ, ਲੱਗਦਾ ਵਿਧਾਨ ਸਭਾ ਦਾ ਇੱਕ ਹੀਰਾ ਜਿਹੜਾ ਵਾ ਉਹ ਖੋ ਲਿਆ ਵਾ ਤੁਸੀਂ। ਅਕਸਰ ਕਹਿੰਦੇ ਹੁੰਦੇ ਸੀ ਬਾਨਵੇਂ ਹੀਰੇ ਹੈਗੇ ਆ ਵਿਧਾਨ ਸਭਾ 'ਚ।
ਬਿਲਕੁਲ ਹੀਰਾ ਸੀ, ਬਿਲਕੁਲ ਹੀਰਾ ਸੀ। ਔਰ ਔਰ ਉਹ ਇਹ ਗੱਲ ਕਹਿੰਦਾ ਸੀ ਵੀ ਮੈਨੂੰ ਮਾਣ ਹੈ ਵੀ ਗੁਰੂ ਸਾਹਿਬ ਨੇ ਮੇਥੋਂ ਇੰਨੀ ਸੇਵਾ ਲਈ, ਉਹਦੇ ਜਿੰਨਾ ਕਹਿੰਦਾ ਮੇਰੇ ਹਲਕੇ ਜਿੰਨਾ ਵਿਕਾਸ ਹੋਰ ਕਿਸੇ ਹਲਕੇ 'ਚ ਹੋਇਆ ਨਹੀਂ। ਇਸ ਤਰ੍ਹਾਂ ਦੀ ਮਤਲਬ ਉਹ ਅਨੁਮਾਨ।
ਕੋਈ ਗੱਲਾਂ ਕਰਦੇ ਹੁੰਦੇ ਸੀ ਤੁਹਾਡੇ ਨਾਲ ਕੀ ਹਲਕੇ ਦੇ ਪ੍ਰੋਜੈਕਟਾਂ ਬਾਰੇ? ਆਪਣੇ ਲਾਸਟ ਟਾਈਮ ਤੁਹਾਡੇ ਨਾਲ ਮੁਲਾਕਾਤ ਕੀਤੀ, ਕੁਝ ਗੱਲ?
ਜਿਹੜੀ ਲਾਸਟ ਉਹਨਾਂ ਨੇ ਗੱਲ ਮੈਨੂੰ ਦੱਸੀ ਆ ਫਿਰੋਜ਼ਪੁਰ ਰੋਡ ਤੇ ਜਦੋਂ ਮੈਂ ਲਾਇਆ ਉਹਨਾਂ ਨੂੰ, ਇਸ ਵੇਲੇ ਲਾਇਆ ਮੈਨੂੰ, ਉਹ ਕਹਿੰਦੇ ਕਹਿੰਦੇ ਜੀ ਮੈਂ ਦਿੱਲੀ ਜਾ ਜਾ ਕੇ ਆਪ ਜਿਹੜੇ ਆਹ ਨੈਸ਼ਨਲ ਹਾਈਵੇ ਦੇ ਅਫਸਰਾਂ ਨਾਲ ਮਿਲ ਕੇ, ਉਹਨਾਂ ਨਾਲ ਗੱਲਬਾਤ ਕਰਕੇ, ਉਹਨਾਂ ਦੀਆਂ ਮਿੰਨਤਾਂ ਕਰਕੇ ਕਹਿੰਦਾ ਪੁਲ ਕਹਿੰਦਾ ਵਿਦਇਨ ਟਾਈਮ ਪੂਰਾ ਕਰਾਇਆ, ਨਹੀਂ ਹੋਣਾ ਨਹੀਂ ਸੀ। ਸੋ ਮਤਲਬ ਉਸ ਬੰਦੇ ਨੇ ਕੰਮ ਕੀਤਾ, ਜਿਸ ਲਈ ਇੱਕ ਐਮਐਲਏ ਬਣਦਾ ਨਾ, ਉਹ ਐਮਐਲਏ ਸੀ।
ਸਰ, ਤੁਹਾਡੇ ਨਾਲ ਘਰੇਲੂ ਰਿਲੇਸ਼ਨ ਸੀ, ਕਾਫੀ ਜ਼ਿਆਦਾ ਗੂੜੇ ਸੰਬੰਧ ਸੀ ਕਾਫੀ।
ਇੱਕ ਦਿਨ ਪਹਿਲਾਂ ਤੁਹਾਡੇ ਨਾਲ ਸਮਾਂ ਬਿਤਾਇਆ।
ਹਾਂ, ਉਸ ਦਿਨ ਉਸ ਦਿਨ ਉਹਨਾਂ ਨੇ ਮੈਨੂੰ ਮਤਲਬ ਇਹੀ ਗੱਲ ਗੱਲਾਂ ਕਹੀਆਂ। ਉਹ ਤੇ ਬਾਬਾ ਸੀਚੇਵਾਲ ਵੀ ਨਾਲ ਸੀ। ਉਹ ਕਹਿੰਦੇ ਸੀ ਜੀ ਆਪਾਂ ਇਹ ਬੁੱਢੇ ਨਾਲੇ ਦਾ ਜਿਹੜਾ ਇਹ ਜਿਹੜਾ ਨਾ ਇਹ ਕੋਹੜ ਲਾਹ ਦੇਣਾ, ਉਹਨੂੰ ਬੁੱਢਾ ਦਰਿਆ ਬਣਾ ਕੇ ਰੱਖਣਾ, ਔਰ ਹਰ ਤਰ੍ਹਾਂ ਭਾਵੇਂ ਮੇਰੇ ਪੱਲਿਓਂ ਪੈਸੇ ਲੱਗ ਜਾਣ, ਜੋ ਮਰਜ਼ੀ ਲੱਗੇ, ਜੋ ਮਰਜ਼ੀ ਕਰਨਾ ਪਵੇ, ਮੈਂ ਬਾਬਾ ਜੀ ਨੂੰ ਕਿਸੇ ਗੱਲ ਦੀ ਕਮੀ ਨਹੀਂ ਆਉਣ ਦੇਣੀ। ਸੋ ਬਹੁਤ ਅੱਛਾ ਇਨਸਾਨ, ਬਹੁਤ।
ਮੈਮ, ਅੱਜ ਅ, ਸੋਚ ਹਾਂਜੀ, ਕੀ ਘੰਟੇ ਹੋ ਗਏ?
ਬਹੁਤ ਵੱਡੀ ਅਣਹੋਣੀ ਹੋਈ ਹੈ, ਬਹੁਤ ਵੱਡਾ ਘਾਟਾ ਪਿਆ ਹੈ ਪਰਿਵਾਰ ਨੂੰ। ਮੈਂ ਇੱਕੋ ਹੀ ਪਰਮਾਤਮਾ ਅੱਗੇ ਬੇਨਤੀ ਕਰੂੰਗੀ, ਵੀਰ ਨੂੰ ਆਪਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਗੋਗੀ ਜੀ ਦਾ ਇੱਦਾਂ ਅਚਾਨਕ ਚਲੇ ਜਾਣਾ ਇੱਕ ਮੈਂ ਕਹਿ ਸਕਦਾ ਬੜੇ ਐਕਸੀਡੈਂਟਲ ਤੌਰ ਦੇ ਉੱਤੇ ਬਹੁਤ ਦੁਖਦਾਈ ਸੀ ਲੁਧਿਆਣੇ ਲਈ। ਪੋਲਿਟਿਕਸ ਦੇ ਵਿੱਚ ਇੱਦਾਂ ਦੇ ਦਲੇਰ ਆਦਮੀ, ਬੇਬਾਕ ਆਦਮੀਆਂ ਦੀ ਲੋੜ ਸੀ, ਲੇਕਿਨ ਪਰਮਾਤਮਾ ਦੇ ਅੱਗੇ, ਉਹਦੀ ਸ਼ਕਤੀ ਦੇ ਅੱਗੇ ਆਦਮੀ ਨਤਮਸਤਕ ਹੈ ਔਰ ਉਹਨਾਂ ਨੇ ਪਰਿਵਾਰ ਨੂੰ ਬਹੁਤ ਨੁਕਸਾਨ ਹੋਇਆ ਮੈਂ ਕਹਿ ਸਕਦਾ। ਔਰ ਅਸੀਂ ਸਾਰੇ ਅੱਜ ਪੂਰੇ ਪੰਜਾਬ ਤੋਂ ਸਾਰੇ ਐਮਐਲਏ ਸਾਹਿਬਾਨ, ਮਿਨਿਸਟਰ ਸਾਹਿਬਾਨ, ਹਰੇਕ ਪਾਰਟੀ ਤੋਂ ਜਿਹੜੇ ਆ ਉਹਨਾਂ ਦੇ ਪਰਿਵਾਰ ਨਾਲ ਇਸ ਦੁੱਖ ਦੀ ਘੜੀ ਦੁੱਖ ਵੰਡਾਉਣ ਆਏ ਆ। ਸੋ ਓਮ ਸ਼ਾਂਤੀ ਓਮ।
ਸਰ, ਕੁਝ ਯਾਦਾਂ ਤੁਹਾਡੇ ਨਾਲ?
ਯਾਦਾਂ ਮੈਂ ਅੱਗੇ ਉਸ ਦਿਨ ਗੱਲ ਕੀਤੀ ਸੀ, ਵੀ ਜਿੱਦਾਂ ਅਸੀਂ ਕਿਤੇ ਬਾਹਰ ਜਾਂਦੇ ਸੀ, ਮੈਂ ਇੱਕ ਦਿਨ ਕਹਿ ਦਿੱਤਾ, ਭਾਈ ਮੇਰੇ ਕੋਲ ਤਾਂ ਰਹਿਣ ਦਾ ਪ੍ਰਬੰਧ ਹੈ ਨਹੀਂਗਾ ਤੇ ਬੜਾ ਮਹਿੰਗਾ ਰਹਿਣਾ ਇੱਥੇ। ਕਹਿੰਦੇ ਕੋਈ ਗੱਲ ਨਹੀਂ, ਮੈਨੂੰ ਕਹਿੰਦੇ ਐਮ ਐਲ ਏ ਸਾਹਿਬ ਮੈਨੂੰ ਕਹਿੰਦੇ ਤੂੰ ਮੇਰਾ ਭਰਾ ਹੈ, ਤੁਸੀਂ ਮੈਂ ਪ੍ਰਬੰਧ ਕਰ ਦਿੰਦਾ। ਸੋ ਇੱਦਾਂ ਉਹਨਾਂ ਦੇ ਬਹੁਤ ਸਾਰੇ ਵਾਕਿਆ ਤੇ ਬਹੁਤ ਦੁਖਦਾਈ। ਮੈਂ ਕਹਿੰਦਾ ਮੈਨੂੰ ਨਿੱਜੀ ਤੌਰ ਤੇ ਵੀ ਮੇਰਾ ਨੁਕਸਾਨ ਹੈ, ਜਿੱਥੇ ਉਹਨਾਂ ਦੇ ਪਰਿਵਾਰ ਦਾ ਨੁਕਸਾਨ ਹੈ।
ਸਰ, ਜਿਹੜੇ ਉਹਨਾਂ ਦੇ ਰਹਿੰਦੇ ਅਧੂਰੇ ਕੰਮ ਹੈ, ਕਿਤੇ ਨਾ ਕਿਤੇ ਤੁਸੀਂ
ਉਹਨਾਂ ਦੇ ਜਿਹੜੇ ਰਹਿੰਦੇ ਅਧੂਰੇ ਕੰਮ ਹੈ, ਉਹਨਾਂ ਦਾ ਪਰਿਵਾਰ ਅੱਗੇ ਸਕਸ਼ਮ ਹੈ ਔਰ ਰਾਜਨੀਤੀ ਦੇ ਵਿੱਚ ਉਹਨਾਂ ਦੀ ਮਿਸਿਸ ਪਹਿਲਾਂ ਕਾਉਂਸਲਰ ਰਹੇ ਹੈ, ਬੱਚਾ ਚੌਤਾਨਾ ਪਹਿਲਾਂ ਬਾਹਰ ਸੀਗਾ ਔਰ ਉਹਨਾਂ ਦੀ ਆਂਦੀ ਜਿਹੜੀ ਉਹਨਾਂ ਦੀ ਜਿਹੜਾ ਇੰਨਾ ਪੁਰਸ਼ਾਰਥ ਕੀਤਾ ਉਹਨਾਂ ਨੇ, ਉਹਨੂੰ ਅੱਛੀ ਤਰ੍ਹਾਂ ਸਾਂਭ ਲਏਗਾ।
ਠੀਕ ਹੈ, ਠੀਕ ਹੈ। ਲੋਕ ਲੋਕ ਬਰਾਬਰ ਕਰੋ, ਮੌਕੇ ਸ਼ਾਮਿਲ ਹੋ ਰਹੇ ਹੋ।
ਅੱਜ ਸਾਡੇ ਬਹੁਤ ਹੀ ਅਜ਼ੀਜ਼ ਲੁਧਿਆਣਾ ਵੈਸਟ ਤੋਂ ਵਿਧਾਇਕ ਰਹੇ ਗੋਗੀ ਜੀ ਦੇ ਇਸ ਅੰਤਿਮ ਅਰਦਾਸ ਦੇ ਵਿੱਚ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਸ਼ਾਮਲ ਹੋਏ ਹਾਂ। ਬਹੁਤ ਦੁੱਖ ਦੀ ਗੱਲ ਹੈ ਕਿ ਲੁਧਿਆਣੇ ਨੇ ਇੱਕ ਹੀਰਾ ਖੋਇਆ। ਬਹੁਤ ਲੰਬਾ ਸਮਾਂ ਕੌਂਸਲਰ ਦੇ ਰੂਪ ਦੇ ਵਿੱਚ ਵੀ ਕੰਮ ਕੀਤਾ ਔਰ ਉਹਦੇ ਬਾਅਦ ਇੱਕ ਹੁਣ ਐਮਐਲਏ ਦੇ ਰੂਪ ਦੇ ਵਿੱਚ ਵੀ ਸੇਵਾ ਉਹਨਾਂ ਦੇ ਰਹੇ ਸੀਗੇ। ਹਰ ਵੇਲੇ ਜਨਤਾ ਦੀ ਚਿੰਤਾ ਕਰਨੀ, ਜਨਤਾ ਦੇ ਇਸ਼ੂਜ਼ ਨੂੰ ਲੈ ਕੇ ਆਵਾਜ਼ ਉਠਾਣੀ ਔਰ ਪਾਰਟੀਬਾਜ਼ੀ ਤੋਂ ਵੀ ਉੱਪਰ ਉੱਠ ਕੇ ਲੋਕਾਂ ਦੇ ਵਿਸ਼ਿਆਂ ਨੂੰ ਉਠਾਉਣਾ ਜਿਹੜਾ ਹੈਗਾ ਵਾ, ਇਹ ਵਿਰਲਾ ਵਿਰਲਾ ਹੀ ਕਰ ਸਕਦਾ ਔਰ ਉਹ ਗੋਗੀ ਜੀ ਨੇ ਕੀਤਾ। ਅਸੀਂ ਸਾਰੇ ਅੱਜ ਗੋਗੀ ਜੀ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਹਾਂ ਕਿ ਪਰਮਾਤਮਾ ਉਹਨਾਂ ਨੂੰ ਸ਼ਕਤੀ ਬਖਸ਼ਣ ਔਰ ਗੋਗੀ ਜੀ ਦੇ ਕੀਤੇ ਕੰਮਾਂ ਨੂੰ, ਉਹਨਾਂ ਦੇ ਸਮਾਜ ਦੇ ਪ੍ਰਤੀ ਜੋ ਸਮਰਪਣ ਸੀਗਾ, ਉਸ ਨੂੰ ਭੁਲਾਇਆ ਨਹੀਂ ਜਾ ਸਕਦਾ ਔਰ ਲੁਧਿਆਣਾ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ। ਅਸਾਂ ਅਸੀਂ ਸਾਰੇ ਇਸ ਪਰਿਵਾਰ ਦੇ ਨਾਲ ਔਰ aam aadmi party ਦੇ ਨਾਲ ਇਸ ਦੁੱਖ ਦੀ ਘੜੀ ਸਾਂਝੇ ਹੋਏ।
ਠੀਕ ਹੈ।